ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਮੋਟੀਵੇਸ਼ਨਲ ਵੀਡੀਓ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰਨਾ ਜੀ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨਸ ਮੇਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰਨ ਜੀ। ਜਿਵੇਂ ਕਿ ਤੁਸੀਂ ਅੱਜ ਥੰਬਨੇਲ ਦੇ ਵਿੱਚ ਦੇਖਿਆ ਕਿ ਮੂਲ ਮੰਤਰ ਦੀ ਪਾਵਰ ਕੀ ਆ ਜੀ, ਕਿਵੇਂ ਇੱਕ ਪਾਕਿਸਤਾਨ ਦਾ ayubkhan ਨਾਂ ਦਾ ਜਿਹੜਾ ਵਿਅਕਤੀ ਆ ਉਹ ਰਾਸ਼ਟਰਪਤੀ ਬਣਦਾ ਆ ਜੀ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ। ਬਹੁਤ ਹੀ ਇੱਕ ਸੱਚੀ ਹੱਡਬੀਤੀ ਆ। ਤੁਸੀਂ ਇਸ ਬਾਰੇ ਗੂਗਲ ਤੇ ਜਾ ਕੇ ਵੀ ਸਰਚ ਕਰ ਸਕਦੇ ਹੋ ayubkhan ਦੀ ਜੀਵਨੀ ਬਾਰੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਜੀ ਕਿ ਵਾਕਈ ਇਹ ਰਿਐਲਿਟੀ ਆ। moolmantarjaap ਦੇ ਵਿੱਚ ਇੰਨੀ ਕੁ ਪਾਵਰ ਆ। ਮੈਂ ਹਰ ਵਾਰ ਕਹਿੰਦੀ ਹੁੰਨੀ ਆ ਆਪਣੇ ਸਬਸਕ੍ਰਾਈਬਰਸ ਨੂੰ ਕਿ ਤੁਸੀਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਦੁਨੀਆ ਦੀ ਕੋਈ ਐਸੀ ਸ਼ੈ ਨਹੀਂ ਹੈਗੀ ਜੋ waheguru ਜੀ ਤੁਹਾਡੇ ਕਦਮਾਂ 'ਚ ਨਾ ਰੱਖ ਦੇਣ। ਜਦੋਂ ਆਪਾਂ ਦਿਲੋਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਹਰ ਇੱਕ ਹਰ ਇੱਕ ਜੀ ਮੈਂ ਕਹਿੰਦੀ ਹਾਂ ਕਿ ਹਰ ਇੱਕ ਤੋੜ ਆ ਜੀ, ਇਹ ਹਰ ਇੱਕ ਬਿਮਾਰੀ ਦਾ ਤੋੜ ਆ, ਹਰ ਇੱਕ ਜੀ ਕੋਈ ਮੁਸ਼ਕਿਲ ਆਉਂਦੀ ਤੁਹਾਡੀ ਲਾਈਫ 'ਚ ਉਹਦਾ ਤੋੜ ਆ ਜੀ ਇਹ ਮੂਲ ਮੰਤਰ ਸਾਹਿਬ ਦਾ ਜਾਪ। ਜਿੰਨੇ ਮੰਤਰ ਆ ਸਾਰਿਆਂ ਤੋਂ ਸ਼ਕਤੀਸ਼ਾਲੀ ਮੰਤਰ ਆ ਜੀ ਇਹ। ਜੇ ਆਪਾਂ ਰੈਗੂਲਰ ਲਾਈਫ ਦੇ ਵਿੱਚ ਇਹਨੂੰ ਜਾਪ ਕਰਦੇ ਹਾਂ ਜੀ ਇਹਦਾ, ਚਾਹੇ ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਕਮਜ਼ੋਰ ਆ, ਕਹਿਣਾ ਨਹੀਂ ਮੰਨਦਾ, ਤੁਹਾਡੇ ਹਸਬੈਂਡ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਇੱਦਾਂ ਦਾ ਪਰਸਨ ਆ ਕਹਿਣਾ ਨਹੀਂ ਮੰਨਦਾ ਹੈਗਾ, ਤੁਹਾਡੇ ਕਹਿਣੇ 'ਚ ਨਹੀਂ ਹੈਗਾ, ਜਾਂ ਕੁਛ ਵੀ ਕੋਈ ਹੋਰ ਪ੍ਰੋਬਲਮ ਵੀ ਕਿਸੇ ਵੀ ਤਰ੍ਹਾਂ ਦੀ, ਚਾਹੇ ਬਿਮਾਰੀ ਨਾਲ ਰਿਲੇਟਿਡ ਆ, ਕੋਈ ਪੈਸੇ ਨਾਲ ਰਿਲੇਟਿਡ ਆ, ਕੋਈ ਇੱਦਾਂ ਦਾ ਕੋਈ ਕੰਮ ਹੀ ਨਹੀਂ ਹੈਗਾ ਜਿਹੜਾ ਮੂਲ ਮੰਤਰ ਜਾਪ ਕਰਨ ਤੋਂ ਬਾਅਦ ਤੁਹਾਡਾ ਨਾ ਹੋਵੇ। ਕੋਈ ਕੰਮ ਨਹੀਂ ਹੈਗਾ ਇੱਦਾਂ ਦਾ ਜਿਹੜਾ ਨਾ ਹੋਵੇ, ਜ਼ਰੂਰ ਹੁੰਦਾ ਜੀ ਉਹ ਕੰਮ। ਇਹ ਸਭ ਤੋਂ ਵੱਡੀ ਉਦਾਹਰਣ ਅੱਜ ਦੇਖੋ ਜੀ ਮੈਨੂੰ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਇਹ ਜਿਹੜੇ ਰਾਸ਼ਟਰਪਤੀ ਨੇ ayubkhan, ਪਾਕਿਸਤਾਨ ਦੇ ਰਹਿ ਚੁੱਕੇ ਨੇ। ਤੁਸੀਂ ਗੂਗਲ ਤੇ ਸਰਚ ਮਾਰ ਕੇ ਸਾਰਾ ਦੇਖ ਸਕਦੇ ਹੋ। ਤੇ ਇਹਨਾਂ ਬਾਰੇ ਚਲੋ ਆਪਾਂ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। ਕਹਿੰਦੇ ਕਿ ਮੈਂ ਜਦੋਂ ਪਾਕਿਸਤਾਨ ਦੇ ਜਿਹੜੇ ਰਾਸ਼ਟਰਪਤੀ ਜਿਸ ਟਾਈਮ ਸੀਗੇ, ਇਹਨਾਂ ਦੇ ਪਾਕਿਸਤਾਨ ਇਹਨਾਂ ਦੇ ਘਰ ਦੇ ਵਿੱਚ ਜੀ ਇਹਨਾਂ ਦੇ ਨਾ ਆਪਣੇ ਪੰਜਾਬ ਦੇ ਵਿੱਚੋਂ ਇੱਧਰੋਂ ਇਹਨਾਂ ਦੇ ਕੋਈ ਖਾਸ ਸਿੱਖ ਫੈਮਿਲੀ ਵਿੱਚੋਂ ਫਰੈਂਡ ਗਏ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨ। ਤੇ ਜਦੋਂ ਉਹ ਜਾਂਦੇ ਨੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ, ਉਹ ayubkhan ਦੇ ਘਰ ਰੁਕਦੇ ਨੇ ਤੇ ayubkhan ਦੀ ਬੈਠਕ ਦੇ ਵਿੱਚ ਉਹ ਦੀਵਾਰ ਤੇ ਇੱਕ ਫੋਟੋ ਟੰਗੀ ਦੇਖਦੇ ਨੇ। ਉਹ ਦੀਵਾਰ ਤੇ ਜਿਹੜੀ ਫੋਟੋ ਹੁੰਦੀ ਹੈ ਇੱਕ ਤਰ੍ਹਾਂ ਦੀ, ਜਿਹੜਾ ਇਹਨਾਂ ਨੇ ਲੈਮੀਨੇਸ਼ਨ ਕਰਵਾ ਕੇ ਰੱਖਿਆ ਹੁੰਦਾ ਆ। ਜਦੋਂ ਸਿੱਖ ਫਰੈਂਡ ਇਹਨਾਂ ਦੇ ਦੇਖਦੇ ਆ, ਉਹ ਹੈਰਾਨ ਹੋ ਜਾਂਦੇ ਆ ਕਿ ਪਾਕਿਸਤਾਨ ਦਾ ਤੁਸੀਂ ਪਾਕਿਸਤਾਨ 'ਚ ਤੁਸੀਂ ਰਹਿੰਦੇ ਹੋ, ਮੁਸਲਿਮ ਪਰਿਵਾਰ ਨਾਲ ਤੁਸੀਂ ਸੰਬੰਧ ਰੱਖਦੇ ਹੋ, ਤੇ ਉਹ ਉਹ ਚੀਜ਼ ਦੇਖ ਕੇ ਹੈਰਾਨ ਸੀਗੇ। ਉਹਨਾਂ ਨੇ ਮੂਲ ਮੰਤਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਉਰਦੂ ਦੇ ਵਿੱਚ ਵੀ ਤੇ ਗੁਰਮੁਖੀ ਦੇ ਵਿੱਚ ਵੀ ਲਿਖ ਕੇ ਜੀ ਲੈਮੀਨੇਸ਼ਨ ਕਰਵਾ ਕੇ ਨਾ ਦੀਵਾਰ ਤੇ ਲਗਾਇਆ ਹੋਇਆ ਸੀਗਾ। ਤੇ ਜਦੋਂ ayubkhan ਨੂੰ ਉਹਨਾਂ ਨੇ ਪੁੱਛਿਆ ਕਿ ਤੁਸੀਂ ਤਾਂ ਮੁਸਲਿਮ ਪਰਿਵਾਰ ਤੋਂ, ਤੁਸੀਂ ਤਾਂ ਇਹ ਚੀਜ਼ਾਂ ਨੂੰ ਹਨਾ ਤੁਸੀਂ ਤਾਂ ਮੰਨ, ਤੁਹਾਡੇ ਮੁਸਲਿਮ ਦੇ ਵਿੱਚ ਨਹੀਂ ਮੰਨਦੇ, ਪਰ ਤੁਸੀਂ ਤਾਂ ਮੂਲ ਮੰਤਰ ਸਾਹਿਬ ਦਾ ਜਿਹੜਾ ਜਾਪ ਆ ਤੁਸੀਂ ਇੱਦਾਂ ਹਨਾ ਤੁਸੀਂ ਦੀਵਾਰ 'ਤੇ ਇੱਦਾਂ ਲਿਖਵਾਇਆ ਹੋਇਆ ਆ। ਸੋ ਜੀ ayubkhan ਦੱਸਦੇ ਆ, ਕਹਿੰਦੇ ਕਿ ਮੇਰੀ ਸਾਰੀ ਲਾਈਫ ਹੀ ਮੇਰੀ ਇਹ ਮੂਲ ਮੰਤਰ ਨੇ ਚੇਂਜ ਕਰਤੀ, ਕਿ ਮੈਂ ਮੂਲ ਮੰਤਰ 'ਤੇ ਮੈਨੂੰ ਇੰਨਾ ਵਿਸ਼ਵਾਸ ਆ ਕਿ ਮੂਲ ਮੰਤਰ ਦੇ ਰਾਹੀਂ ਅੱਜ ਜੇ ਮੈਂ ਇਸ ਸਿਚੁਏਸ਼ਨ 'ਤੇ ਆ, ਮੈਂ ਰਾਸ਼ਟਰਪਤੀ ਹਾਂ ਤੇ ਮੂਲ ਮੰਤਰ ਕਰਕੇ ਹੀ ਆ। ਉਹਨਾਂ ਨੇ ਫਿਰ ਦੱਸਿਆ, ਕਹਿੰਦੇ ਕਿ ਮੈਂ ਬਚਪਨ ਦੇ ਵਿੱਚ, ਯਾਨੀ ਸਾਡੇ ਘਰ 'ਚ ਬਹੁਤ ਗਰੀਬੀ ਸੀ, ਬਹੁਤ ਜ਼ਿਆਦਾ ਹੱਦ ਤੋਂ ਵੱਧ ਗਰੀਬੀ ਸੀ ਕਿ ਸਕੂਲ ਦੀ ਫੀਸ ਵੀ ਭਰਨੀ ਹੁੰਦੀ ਸੀ। ਉੱਪਰੋਂ ਕਹਿੰਦੇ ਮੈਂ ਪੜ੍ਹਾਈ ਦੇ ਵਿੱਚ ਵੀ ਬਹੁਤ ਨਲਾਇਕ ਸੀ, ਹਰ ਵਾਰ ਮੈਂ ਫੇਲ ਹੋ ਜਾਂਦਾ ਸੀ, ਮੈਨੂੰ ਸਕੂਲ ਹਰ ਵਾਰ ਕੁੱਟ ਪੈਂਦੀ ਸੀ ਹਮੇਸ਼ਾ, ਕਦੀ ਪੜ੍ਹਾਈ ਪਿੱਛੇ ਕੁੱਟ ਪੈਣੀ, ਕਦੀ ਐਂ ਕੁੱਟ ਪੈਣੀ ਕਿ ਤੁਸੀਂ ਫੀਸ ਨਹੀਂ ਭਰਾਈ ਹੈਗੀ। ਕਹਿੰਦੇ ਮੈਂ ਸਕੂਲੋਂ ਜਦੋਂ ਜਾਣਾ, ਸਕੂਲ ਜਾਣਾ ਘਰੋਂ ਉਦੋਂ ਵੀ ਰੋ ਕੇ, ਜਦੋਂ ਸਕੂਲੋਂ ਵਾਪਸ ਘਰ ਆਉਣਾ ਉਦੋਂ ਵੀ ਮੈਂ ਰੋਂਦੇ ਨੇ ਆਉਣਾ, ਕਿ ਸਾਰਾ ਦਿਨ ਮੇਰਾ ਰੋਂਦੇ ਦਾ ਨਿਕਲਦਾ ਸੀਗਾ। ਕਹਿੰਦੇ ਕਈ ਵਾਰ ਤਾਂ ਐਂ ਵੀ ਹੁੰਦਾ ਸੀਗਾ ਕਿ ਮੇਰਾ ਮਨ ਹੀ ਨਾ ਕਰਨਾ ਮੈਂ ਸਕੂਲ ਜਾਵਾਂ, ਕਿ ਮੈਨੂੰ ਇੰਨੀ ਜਿੱਲਤ ਸਹਿਣੀ ਪੈਂਦੀ ਸੀ। ਕਹਿੰਦੇ ਸਾਰੇ ਬੱਚੇ ਪੜ੍ਹਾਈ 'ਚ ਇੰਨੇ ਵਧੀਆ ਸੀਗਾ, ਇੱਕ ਕਲਾਸ ਦਾ ਮੈਂ ਹੀ ਇਕੱਲਾ ਬੱਚਾ ਸੀ ਜਿਹੜਾ ਹਰ ਵਾਰ ਫੇਲ ਹੁੰਦਾ ਸੀ। ਪੜ੍ਹਾਈ ਦੇ ਵਿੱਚ ਵੀ ਕਹਿੰਦੇ ਇੰਨੀ ਡਾਂਟ ਪੈਣੀ, ਘਰੋਂ ਵੀ ਪੈਣੀ, ਸਕੂਲੋਂ ਵੀ ਪੈਣੀ। ਕਹਿੰਦੇ ਇੱਕ ਦਿਨ ਮਨ ਬਣਾ ਲਿਆ ਕਿ ਮੈਂ ਗੁਰਦੁਆਰਾ ਸਾਹਿਬ ਰੁਕ ਜਿਆ ਕਰਨਾ, ਕਿਉਂਕਿ ਜਦੋਂ ਗੁਰਦੁਆਰੇ ਸੌਰੀ ਸਕੂਲ ਜਾਂਦੇ ਹੁੰਦੇ ਸੀ ਨਾ, ਸਕੂਲ ਦੇ ਰਾਹ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ ਸੀ। ਉਹ ਕਹਿੰਦੇ ayubkhan ਮੈਂ ਮਨ ਬਣਾ ਲਿਆ ਕਿ ਮੈਂ ਤਾਂ ਗੁਰਦੁਆਰਾ ਸਾਹਿਬ ਰੁਕ ਜਿਆ ਕਰਨਾ, ਮੈਂ ਸਕੂਲ ਜਾਣਾ ਹੀ ਨਹੀਂ। ਉਹ ਕਹਿੰਦੇ ਕਿ ਮੈਂ ਸਕੂਲ ਜਾਣਾ ਬੰਦ ਕਰਤਾ ਸੀਗਾ, ਮੈਂ ਇੱਕ ਹਫ਼ਤਾ ਘਰਦਿਆਂ ਤੋਂ ਚੋਰੀ ਗੁਰਦੁਆਰਾ ਸਾਹਿਬ ਰੋਜ਼ ਜਾਣ ਲੱਗ ਗਿਆ, ਉਹ ਯਾਨੀ ਮੈਂ ਸਕੂਲ ਨਹੀਂ ਗਿਆ। ਕਹਿੰਦੇ ਉਹਨਾਂ ਨੂੰ ਲੱਗਦਾ ਸੀ ਮੈਂ ਸਕੂਲ ਜਾਂਦਾ ਸੀ। ਕਹਿੰਦੇ ਛੁੱਟੀ ਦੇ ਟਾਈਮ ਮੈਂ ਵਾਪਸ ਘਰ ਆ ਜਾਣਾ ਗੁਰਦੁਆਰੇ ਤੋਂ। ਤੇ ਕਹਿੰਦੇ ਇੱਦਾਂ ਇੱਕ ਹਫ਼ਤਾ ਚੱਲਦਾ ਰਿਹਾ। ਗੁਰਦੁਆਰੇ ਦੇ ਪਾਠੀ ਨੇ ਵੀ ਨੋਟ ਕੀਤਾ, ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਇੱਦਾਂ ਕਿਹਦੇ ਘਰ ਦੇ, ਹਨਾ, ਕਿਹੜਾ ਘਰ ਆ ਤੁਹਾਡਾ, ਕਿਹਦੇ ਬੱਚੇ ਹੋ? ਉਹ ਕਹਿੰਦੇ ਫਿਰ ਮੈਂ ਸਾਰੀ ਗੱਲ ਦੱਸੀ, ਮੇਰਾ ਨਾਮ ayubkhan ਵਾ, ਕਿ ਮੈਂ ਇੱਦਾਂ ਮੇਰੀ ਗਰੀਬ ਬਹੁਤ ਆ ਫੈਮਿਲੀ, ਮੈਂ ਪੜ੍ਹਾਈ ਦੇ ਵਿੱਚ ਵੀ ਠੀਕ ਹੀ ਆ, ਮੈਂ ਪੜ੍ਹਾਈ 'ਚ ਵਧੀਆ ਨਹੀਂ ਹੈਗਾ, ਤੇ ਮੈਨੂੰ ਸਕੂਲ ਵਿੱਚ ਰੋਜ਼ ਕੁੱਟ ਪੈਂਦੀ ਆ, ਕਦੀ ਮੈਨੂੰ ਫੀਸ ਪਿੱਛੇ ਕੁੱਟ ਪੈਂਦੀ ਆ, ਕਦੀ ਪੜ੍ਹਾਈ ਪਿੱਛੇ ਕੁੱਟ ਪੈਂਦੀ ਆ। ਮੈਂ ਬਹੁਤ, ਉਹ ਕਹਿੰਦੇ ਮੈਂ ਰੋ ਰੋ ਕੇ ਦੱਸ ਰਿਹਾ ਸੀਗਾ ਕਿ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਕਿ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਦੁਖੀ ਹਾਂ, ਕਿ ਮੇਰੇ ਮਾਂ ਪਿਓ ਵੀ ਇਹੀ ਕਹਿੰਦੇ ਆ ਕਿ ਤੂੰ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦਾ। ਤੇ ਫਿਰ ਜੀ ਉਹ ਕਹਿੰਦੇ ਕਿ ਮੇਰਾ ਤਾਂ ਪੜ੍ਹਨ ਨੂੰ ਵੀ ਦਿਲ ਨਹੀਂ ਕਰਦਾ। ਪਹਿਲਾਂ ਤਾਂ ਕਹਿੰਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਪਾਠੀ ਸੀਗੇ ਉਹਨਾਂ ਨੇ ਮੇਰੀ ਸਾਰੀ ਗੱਲਬਾਤ ਬੜੇ ਧਿਆਨ ਨਾਲ ਸੁਣੀ। ਕਹਿੰਦੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਪੜ੍ਹਾਈ ਦਾ ਮਤਲਬ ਦੱਸਿਆ ਕਿ ਪੜ੍ਹਾਈ ਦੀ ਕੀ ਵੈਲਿਊ ਆਪਣੀ ਲਾਈਫ ਦੇ ਵਿੱਚ, ਕਿ ਪੜ੍ਹਾਈ ਤੋਂ ਬਿਨਾਂ ਬੰਦਾ ਕੁਛ ਨਹੀਂ ਹੈਗਾ। ਕਿ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਕਹਿੰਦੇ ਮੈਨੂੰ ਪੜ੍ਹਾਈ ਦੀ ਹੀ ਵੈਲਿਊ ਦੱਸੀ। ਦੂਸਰੇ ਨੰਬਰ 'ਤੇ ਕਹਿੰਦੇ ਫਿਰ ਉਹ ਕਹਿੰਦੇ ਕਿ ਮੈਂ ਤੈਨੂੰ ਇੱਕ ਮੰਤਰ ਦੇਵਾਂ, ਕਿ ਮੈਂ ਤੈਨੂੰ ਇੱਕ ਸ਼ਬਦ ਦਾ ਜਾਪ ਦਿੰਦਾ ਵਾਂ, ਕਿ ਜੇ ਤੁਸੀਂ ਕਰ ਸਕਦੇ ਹੋ, ਉਹ ਤਾਂ ਤੁਸੀਂ ਮੁਸਲਿਮ ਧਰਮ ਦੇ ਹੋ, ਕਿ ਜੇ ਤੁਹਾਡਾ ਮਨ ਮੰਨਦਾ ਆ ਮੈਂ ਤੁਹਾਨੂੰ ਇੱਕ ਜਾਪ ਦੇਵਾਂ, ਜੇ ਤੁਹਾਡੇ ਘਰ ਦੇ ਤੁਹਾਨੂੰ ਕਰਨ ਦੇ ਦੇਣਗੇ। ਤੇ ਉਹ ਕਹਿੰਦੇ ਗੁਰਦੁਆਰਾ ਸਾਹਿਬ ਵਾਲੇ ਪਾਠੀ ਕਹਿੰਦੇ ਕਿ ਤੁਸੀਂ ਦੇਖਿਓ ਜਦੋਂ ਤੁਸੀਂ ਇਹ ਜਾਪ ਕਰੋਗੇ ਤੁਹਾਡੇ ਜੀਵਨ 'ਚ ਬਹੁਤ ਤਬਦੀਲੀ ਆਊਗੀ, ਤੁਸੀਂ ਇਹਨੂੰ ਇੱਕ ਯਾਨੀ ਰੂਟੀਨ ਬਣਾ ਲੈਣੀ ਆ ਕਿ ਇਹ ਤੁਸੀਂ ਕਰਨਾ ਹੀ ਕਰਨਾ ਆ ਜਾਪ। ayubkhan ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਹਾਂਜੀ ਤੁਸੀਂ ਉਹ ਮੈਨੂੰ ਜਾਪ ਦਿਓ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਨਹੀਂ ਚਾਹੁੰਦਾ ਕਿ ਮੈਂ ਯਾਨੀ ਨਾਕਾਮ ਰਵਾਂ, ਮੈਂ ਕੁਛ ਬਣਨਾ ਚਾਹੁੰਦਾ, ਮੈਂ ਕੁਛ ਕਰਕੇ ਦਿਖਾਉਣਾ ਚਾਹੁੰਦਾ, ਕਿ ਮੈਂ ਚਾਹੁੰਦਾ ਆ ਕਿ ਮੈਂ ਆਪਣੀ ਲਾਈਫ 'ਚ ਕੁਛ ਕਰਕੇ ਦਿਖਾਵਾਂ ਸਾਰਿਆਂ ਨੂੰ।
ਕਹਿੰਦੇ ਪਾਠੀ ਫਿਰ ਉਹਨਾਂ ਨੂੰ ਇੱਕ ਕਾਗਜ਼ ਦੇ ਉੱਤੇ ਮੂਲ ਮੰਤਰ ਦਾ ਜਾਪ ਲਿਖ ਕੇ ਦਿੰਦੇ ਨੇ। ਉਹ ਕਹਿੰਦੇ ਕਿ ਇਹ ਮੂਲਮੰਤਰ ਦਾ ਜਾਪ ਤੁਸੀਂ ਕਰਨਾ ਵਾ ਡੇਲੀ, ਤੁਸੀਂ ਦੇਖਿਓ ਤੁਹਾਡੀ ਪੜ੍ਹਾਈ ਵੀ ਬਹੁਤ ਵਧੀਆ ਹੋ ਜੂ, ਤੇਰਾ ਪੜ੍ਹਾਈ 'ਚ ਵੀ ਦਿਲ ਲੱਗੂਗਾ, ਤੁਹਾਡੇ ਸਾਰੇ ਕਾਰਜ ਵਧੀਆ ਹੋਣ ਲੱਗ ਜਾਣੇ ਆ। ਉਹ ਕਹਿੰਦੇ ਇੱਕ ਮੈਂ ਵੈਸੇ ਹੀ ਬਚਪਨਾ ਸੀ, ਕਹਿੰਦੇ ਬਸ ਉਹ ਮੈਂ ਗੱਲ ਜਿਵੇਂ ਕਹਿੰਦੇ ਆ ਨਾ ਬਚਪਨ ਦੇ ਵਿੱਚ ਜੋ ਇੱਕ ਮਨ ਸਾਫ਼ ਹੁੰਦਾ, ਖਾਲੀ ਕਾਗਜ਼ ਦੀ ਤਰ੍ਹਾਂ ਮਨ ਹੁੰਦਾ ਬੱਚੇ ਦਾ, ਜੋ ਲਿਖ ਦੋ ਉਹ ਬੱਚਾ ਸਿੱਖ ਲੈਂਦਾ ਹਨਾ। ਕਹਿੰਦੇ ਕਿ ਇੱਦਾਂ ਉਹ ਮੈਂ ਮੂਲਮੰਤਰ ਦਾ ਜਾਪ, ayubkhan ਦੱਸਦੇ ਨੇ, ਕਹਿੰਦੇ ਮੈਂ ਦਿਨ ਰਾਤ ਉੱਠਦੇ ਬਹਿੰਦੇ ਜਾਗਦੇ ਕਹਿੰਦੇ ਮੈਂ ਉਹੀ ਕਰੀ ਜਾਣਾ ਮੂਲਮੰਤਰ ਦਾ ਜਾਪ, ਮੈਂ ਪੱਕਾ ਕਰ ਲਿਆ। ਕਹਿੰਦੇ ਪਾਠੀ ਨੇ ਮੈਨੂੰ ਪੰਜ ਕੁ ਦਿਨ ਤਾਂ ਮੈਨੂੰ ਬੈਠ ਕੇ ਰੋਜ਼ ਮੈਂ ਜਾਣਾ, ਮੈਂ ਉਹਨਾਂ ਦੇ ਕੋਲ ਬੈਠ ਕੇ ਕਰਨਾ। ਕਹਿੰਦੇ ਫਿਰ ਜਦੋਂ ਮੈਨੂੰ ਕੰਠ ਹੋ ਗਿਆ, ਮੈਂ ਰੋਜ਼ ਆ ਫਿਰ ਆਪ ਹੀ ਘਰੇ ਵੀ ਕਰਨਾ ਸ਼ੁਰੂ ਕਰਤਾ, ਅੰਮ੍ਰਿਤ ਵੇਲੇ ਉੱਠ ਕੇ ਮੂਲਮੰਤਰ ਸਾਹਿਬ ਦਾ ਜਾਪ। ਯਾਨੀ ਕਹਿੰਦੇ ਮੈਂ ਮੂਲ ਮੰਤਰ ਮੇਰੇ ਲਫ਼ਜ਼ਾਂ ਮੇਰੇ ਯਾਨੀ ਹਮੇਸ਼ਾ ਮੂਲ ਮੰਤਰ ਹੀ ਚੱਲਦਾ ਰਹਿਣਾ, ਮੇਰੇ ਅੰਦਰ ਵੀ ਮੂਲ ਮੰਤਰ। ਕਹਿੰਦੇ ਤੁਸੀਂ ਮੰਨਣਾ ਨਹੀਂ ਕਿ ਜਦੋਂ ਮੂਲ ਮੰਤਰ ਮੈਂ ਆਪਣੀ ਲਾਈਫ ਦੇ ਵਿੱਚ ਜਦੋਂ ਕਹਿੰਦੇ ਮੈਂ ਇਹਦਾ ਜਾਪ ਕਰਨਾ ਸ਼ੁਰੂ ਕੀਤਾ ਨਾ, ਕਹਿੰਦੇ ਜਦੋਂ ਮੈਂ ਸਕੂਲ ਗਿਆ ਦਸ ਦਿਨਾਂ ਬਾਅਦ, ਕਿ ਜਦੋਂ ਮੈਂ ਗਿਆ ਕਹਿੰਦੇ ਜਿੱਥੇ ਮੈਨੂੰ ਟੀਚਰ ਨੇ ਇਹ ਪੁੱਛਣਾ ਸੀਗਾ ਕਿ ਤੂੰ ਇੰਨੇ ਦਿਨ ਸਕੂਲ ਕਿਉਂ ਨਹੀਂ ਆਇਆ, ਮੈਨੂੰ ਡਾਂਟ ਪੈਣੀ ਸੀ, ਮੈਨੂੰ ਮੇਰੇ ਟੀਚਰਾਂ ਨੇ ਕਹਿੰਦੇ ਕੁਛ ਨਹੀਂ ਗੁੱਸਾ ਕੀਤਾ। ਉਹ ਮੈਨੂੰ ਜਦੋਂ ਮੈਂ ਕਲਾਸਰੂਮ 'ਚ ਕਹਿੰਦੇ ਮੈਂ ਜਾ ਕੇ ਖੜਾ ਬਾਹਰ, ਤੇ ਉਹ ਮੈਨੂੰ ਬੁਲਾਉਂਦੇ ਨੇ ਆਪਣੇ ਕੋਲ ਕਿ ਤੂੰ ਬੜੇ ਪਿਆਰ ਨਾਲ ਪੁੱਛਦੇ ਆ ਕਿ ਅਯੂਬ ਤੂੰ ਇੰਨੇ ਦਿਨ ਸਕੂਲ ਕਿਉਂ ਨਹੀਂ ਆਇਆ, ਘਰੇ ਠੀਕ ਆ ਸਾਰਾ ਕੁਛ, ਕਿ ਤੁਸੀਂ ਬੇਟਾ ਆਏ ਨਹੀਂ ਹੈਗੇ। ਤੇ ਉਹ ਕਹਿੰਦੇ ਨਾਰਮਲੀ ਉਹ ਮੈਨੂੰ ਪੁੱਛ ਕੇ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਤੁਸੀਂ ਸੀਟ ਤੇ ਬੈਠੋ ਆਪਣੀ। ਤੇ ਉਹ ਕਹਿੰਦੇ ਉਸ ਤੋਂ ਉਹ ਵਾਲੇ ਦਿਨ ਯਾਨੀ ਮੇਰਾ ਪੜ੍ਹਾਈ ਵਿੱਚ ਵੀ ਇੰਨਾ ਸਕੂਲ 'ਚ ਮਨ ਲੱਗਾ, ਹਰ ਪੀਰੀਅਡ 'ਚ ਬਹੁਤ ਵਧੀਆ ਕਲਾਸ ਵਿੱਚ ਹਰ ਵਾਰੀ ਮੈਂ ਕਹਿੰਦੇ ਮੈਂ ਹਰ ਕਲਾਸ ਬਹੁਤ ਵਧੀਆ ਅਟੈਂਡ ਕੀਤੀ, ਤੇ ਹਰ ਇੱਕ ਸਵਾਲ ਦਾ ਜਵਾਬ ਜਦੋਂ ਕੋਈ ਟੀਚਰ ਪੁੱਛਦੇ ਸੀ ਮੈਂ ਉਹਨਾਂ ਨੂੰ ਦੇਣਾ ਸ਼ੁਰੂ ਕਰਤਾ। ਕਹਿੰਦੇ ਮੈਨੂੰ ਨਹੀਂ ਪਤਾ ਇਹ ਮੇਰੇ 'ਚ ਤਬਦੀਲੀ ਕਿਵੇਂ ਆ ਰਹੀ ਸੀ। ਕਹਿੰਦੇ ਮੂਲ ਮੰਤਰ ਨੂੰ ਮੈਂ ਤਾਂ ਇੰਨਾ ਧਾਰ ਲਿਆ ਸੀ ਆਪਣੀ ਲਾਈਫ ਦੇ ਵਿੱਚ ਕਿ ਬਸ ਉੱਠਦੇ ਬਹਿੰਦੇ ਸੌਂਦੇ ਜਾਗਦੇ ਯਾਨੀ ਮੂਲ ਮੰਤਰ ਦਾ ਜਾਪ ਕਰੀ ਜਾਣਾ, ਅੰਦਰ ਮੂਲ ਮੰਤਰ ਹੀ ਚੱਲਣਾ। ਕਹਿੰਦੇ ਉਹ ਦਿਨ ਆਇਆ ਕਿ ਮੈਂ ਅੱਜ ਪਾਕਿਸਤਾਨ ਦਾ ਰਾਸ਼ਟਰਪਤੀ ਬਣ ਗਿਆ। ਕਹਿੰਦੇ ਮੈਨੂੰ ਮੂਲ ਮੰਤਰ ਨੇ ਇੰਨਾ ਕੁਝ ਦਿੱਤਾ ਮੇਰੀ ਲਾਈਫ ਦੇ ਵਿੱਚ ਕਿ ਮੈਂ ਉਹ ਚੀਜ਼ਾਂ ਕਦੀ ਸੋਚ ਵੀ ਨਹੀਂ ਸਕਦਾ ਸੀ, ਮੈਂ ਕਦੀ ਨਹੀਂ ਸੋਚ ਸਕਦਾ ਸੀ। ਮੈਂ ਇੱਕ ਗਰੀਬ ਪਰਿਵਾਰ ਦਾ ਹੋ ਕੇ, ਪੜ੍ਹਾਈ ਦੇ ਵਿੱਚ ਇੰਨਾ ਨਲਾਇਕ ਹੋ ਕੇ, ਕਿ ਮੈਨੂੰ ਮੂਲ ਮੰਤਰ ਨੇ ਮੇਰੀ ਲਾਈਫ ਹੀ ਬਦਲਤੀ। ਮੈਨੂੰ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਕਹਿੰਦੇ ਕਿ ਮੈਂ ਆਪਣੀ ਯਾਨੀ ਹਰ ਇੱਕ ਡ੍ਰੀਮ ਨੂੰ ਪੂਰਾ ਕੀਤਾ, ਕਿ ਮੂਲ ਮੰਤਰ ਸਾਹਿਬ ਨੇ ਮੈਨੂੰ ਉਹ ਵੀ ਕੁਛ ਦਿੱਤਾ ਜਿਹੜਾ ਮੈਂ ਲਾਈਫ ਦੇ ਵਿੱਚ ਸੋਚਿਆ ਹੀ ਨਹੀਂ ਸੀ ਮੈਨੂੰ ਮਿਲੂਗਾ, ਕਿ ਮੈਂ ਮੈਨੂੰ ਪਾਕਿਸਤਾਨ ਦਾ ਰਾਸ਼ਟਰਪਤੀ ਵੀ ਬਣਨ ਦਾ ਮੌਕਾ ਵਾਹਿਗੁਰੂ ਜੀ ਨੇ ਦਿੱਤਾ। ਕਹਿੰਦੇ ਮੇਰੀ ਲਾਈਫ ਦੇ ਵਿੱਚ ਕੋਈ ਇੱਦਾਂ ਦਾ ਫੀਲਡ ਨਹੀਂ ਸੀਗਾ ਜਦੋਂ ਮੈਂ ਮੂਲ ਮੰਤਰ ਯਾਨੀ ਕਰਨ ਤੋਂ ਬਾਅਦ ਜਾਂ ਮੈਂ ਹਰ ਥਾਂ ਤੇ ਅਵਲ ਆਉਣਾ, ਚਾਹੇ ਸਕੂਲ ਦੇ ਵਿੱਚ ਲਗਾ ਲਓ, ਕਹਿੰਦੇ ਚਾਹੇ ਮੈਂ ਇਸ ਤੋਂ ਬਾਅਦ ਇੰਸਟੀਚਿਊਟਸ ਕਾਲਜ ਵਗੈਰਾ ਵੀ ਗਿਆ, ਯੂਨੀਵਰਸਿਟੀਆਂ 'ਚ ਵੀ ਪੜ੍ਹਿਆ। ਕਹਿੰਦੇ ਮੈਂ ਹਮੇਸ਼ਾ ਟੌਪ ਕਰਨਾ ਪੜ੍ਹਾਈ ਦੇ ਵਿੱਚ, ਕਿ ਮੂਲ ਮੰਤਰ ਮੇਰੀ ਲਾਈਫ ਦਾ ਆਧਾਰ ਆ, ਕਿ ਮੈਂ ਇਹਨਾਂ ਤੋਂ ਬਿਨਾਂ ਅਧੂਰਾ ਵਾਂ। ਉਹ ਸਾਰੀ ਗੱਲਬਾਤ ਦੱਸਦੇ ਆ ਉਹਨਾਂ ਨੂੰ। ਇਹ ਮੂਲ ਮੰਤਰ ਸਾਹਿਬ ਦੇ ਵਿੱਚ ਵਾਕਈ ਬਹੁਤ ਪਾਵਰ ਆ ਜੀ। ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਮੂਲ ਮੰਤਰ ਜਿੰਨ ਗੁਰੂ ਮੰਤਰ ਆਪਾਂ ਨੂੰ ਦੇਖੋ ਗੁਰੂ ਨਾਨਕ ਦੇਵ ਜੀ ਨੇ ਕਿੰਨੀ ਕੀਮਤੀ ਚੀਜ਼ ਦਿੱਤੀ ਆ ਕਿ ਆਪਾਂ ਨੂੰ ਕਿਤੇ ਹੋਰ ਭਟਕਣ ਦੀ ਲੋੜ ਹੀ ਨਹੀਂ ਹੈਗੀ, ਆਪਾਂ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਜਿਹੜੇ ਲੋਕ ਦਿਲੋਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣ ਨਾ ਆਪਣੀ ਲਾਈਫ 'ਚ, ਆਪਣੇ ਘਰ ਦੇ ਵਿੱਚ, ਤੁਸੀਂ ਦੇਖਿਓ ਕਿਸੇ ਪ੍ਰਕਾਰ ਦੀ ਥੋੜ ਰਹਿਣੀ ਨਹੀਂ ਜੀ ਤੁਹਾਡੇ ਘਰ ਦੇ ਵਿੱਚ, ਚਾਹੇ ਉਹ ਪੈਸਿਆਂ ਵੱਲੋਂ ਆ, ਚਾਹੇ ਸਰੀਰਕ ਪੱਖੋਂ ਆ, ਕੋਈ ਵੀ ਤਰ੍ਹਾਂ ਦੀ ਜੀ, ਕੋਈ ਸੁੱਖ ਸ਼ਾਂਤੀ ਤੁਹਾਡੇ ਘਰ 'ਚ ਕੋਈ ਕਹਿਣੇ 'ਚ ਨਹੀਂ ਹੈਗਾ। ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਮੂਲ ਮੰਤਰ ਦਾ ਜਾਪ ਡੇਲੀ ਕਰੋ ਜੀ, ਬਿਨ ਨਾਗਾ ਕਰੋ। ਆਪਣੀ ਲਾਈਫ ਦੇ ਵਿੱਚ ਤੁਸੀਂ ਮੂਲ ਮੰਤਰ ਨੂੰ ਲੈ ਕੇ ਆਓ। ਜੇ ਤੁਹਾਡੇ ਬੱਚੇ ਨਹੀਂ ਪੜ੍ਹਦੇ, ਪੜ੍ਹਾਈ 'ਚ ਵੀਕ ਨੇ, ਕਹਿਣਾ ਨਹੀਂ ਮੰਨਦੇ, ਬੁਰੀ ਸੰਗਤ 'ਚ ਪੈ ਚੁੱਕੇ ਨੇ, ਤੁਸੀਂ ਉਹਨਾਂ ਦੇ ਲਈ ਮੂਲ ਮੰਤਰ ਦਾ ਜਾਪ ਉਹਨਾਂ ਦੇ ਨਾਮ ਦਾ ਕਰਨਾ ਸ਼ੁਰੂ ਕਰੋ। ਮੂਲ ਮੰਤਰ ਦਾ ਜਾਪ ਬੱਚਿਆਂ ਨੂੰ ਵੀ ਕਰਵਾਓ, ਜੇ ਤੁਹਾਡੇ ਬੱਚੇ ਕਰ ਸਕਦੇ ਨੇ ਕਰਵਾਓ। ਤੁਸੀਂ ਘਰ ਦੇ ਵਿੱਚ ਮੂਲ ਮੰਤਰ ਦਾ ਜਾਪ ਹਮੇਸ਼ਾ ਕਰੋ, ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਨਹੀਂ ਹੈਗੀ। ਗੁਰਦੁਆਰਾ ਸਾਹਿਬ ਜਾਓ, ਬਸ ਘਰੇ ਬੈਠ ਕੇ ਮੂਲ ਮੰਤਰ ਦਾ ਜਾਪ ਕਰੋ, ਬਾਣੀ ਪੜ੍ਹੋ ਜਿੰਨੀ ਤੁਸੀਂ ਪੜ੍ਹ ਸਕਦੇ ਹੋ। ਮੂਲ ਮੰਤਰ ਨੇ ਨਾਲ ਤੁਹਾਨੂੰ ਉਹ ਵੀ ਚੀਜ਼ਾਂ ਮਿਲਣਗੀਆਂ ਜਿਹੜੀਆਂ ਤੁਸੀਂ ਸੋਚੀਆਂ ਵੀ ਨਹੀਂ ਹੋਣਗੀਆਂ। ਇਹ ayubkhan ਦੀ ਜੀ ਰੀਅਲ ਸਟੋਰੀ ਆ, ਸੱਚੀ ਹੱਡ ਬੀਤੀ ਆ ਜੀ। ਤੁਸੀਂ ਗੂਗਲ ਤੇ ਜਾ ਕੇ ਜਦੋਂ ਮਰਜ਼ੀ ਉਹਨਾਂ ਦੀ ਜੀਵਨੀ ਤੇ ਸਰਚ ਕਰ ਸਕਦੇ ਹੋ। ਉਹਨਾਂ ਨੇ ਖੁਦ ਗੱਲਾਂ ਸ਼ੇਅਰ ਕੀਤੀਆਂ ਨੇ ਕਿ ਮੂਲ ਮੰਤਰ ਦਾ ਉਹਨਾਂ ਦੀ ਲਾਈਫ ਤੇ। ਫਿਰ ਜਦੋਂ ਇੱਕ ਪਾਕਿਸਤਾਨ ਦਾ ਇੱਕ ਬੰਦਾ ਜੀ ਮੁਸਲਮਾਨ ਹੋ ਕੇ ਮੂਲ ਮੰਤਰ ਦੀ ਅਹਿਮੀਅਤ ਸਮਝ ਸਕਦੇ ਆ, ਆਪਾਂ ਕਿਉਂ ਨਹੀਂ ਜੀ? ਆਪਾਂ ਨੂੰ ਵੀ ਮੂਲ ਮੰਤਰ ਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਵਾ। ਆਪਾਂ ਨੂੰ ਰੋਜ਼ ਡੇਲੀ ਜਾਪ ਕਰਨਾ ਚਾਹੀਦਾ ਮੂਲ ਮੰਤਰ ਸਾਹਿਬ ਜੀ ਦਾ। ਤੇ ਮੈਨੂੰ ਹੋਪ ਆ ਤੁਸੀਂ ਸਾਰੇ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋਗੇ ਤੇ ਤੁਸੀਂ ਆਪਣੇ ਵੀ ਬੱਚਿਆਂ ਨੂੰ ਵੀ ਕਰਵਾਓਗੇ ਜੀ, ਤੇ ਆਪ ਡੇਲੀ ਘਰ ਦੇ ਵਿੱਚ ਮੂਲ ਮੰਤਰ ਦਾ ਜਾਪ ਕਰੋਗੇ। ਇਹ ਸੀਗੀ ਜੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ। ਜੇ ਤੁਹਾਨੂੰ ਵਧੀਆ ਲੱਗੀ ਪਲੀਜ਼ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਪਲੀਜ਼ ਜ਼ਰੂਰ ਲਗਵਾਉਣਾ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।